ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਜੀ ਪਿੰਡ ਖੇੜੀ ਜ਼ਿਲਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨੇ ਕੈਮਰਾ। ਤੇ ਪਹਿਲਾਂ ਤੁਹਾਨੂੰ ਬੋਰ ਦਿਖਾ ਦਿੰਨੇ ਆ। ਤੇ ਉਹ ਰਹੀ ਆਪਣਾ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਰੇਤਾ ਮਾਰ ਗਿਆ ਜੀ। ਤੇ ਆ ਜਿਵੇਂ ਤੁਸੀਂ ਖੇਲ ਦੇ ਵਿੱਚ ਪਿਆ ਦੇਖ ਸਕਦੇ ਹੋਗੇ, ਤੇ ਇੱਧਰ ਆ ਬਾਹਰ ਕੱਢਿਆ ਪਿਆ ਹੈਗਾ ਕੁਛ ਰੇਤਾ, ਤੇ ਆਹ ਜਿਹੜਾ ਵੀ ਆਹ ਖਾਲ ਦੇ ਵਿੱਚ ਰੇਤਾ ਹੈਗਾ ਇਹ ਸਾਰਾ ਇਸੇ ਬੋਰ ਨੇ ਕੱਢਿਆ ਹੈਗਾ। ਤੇ ਬਾਕੀ ਕੈਮਰਾ ਕਰਦੇ ਆ ਬੋਰ ਚੈੱਕ ਤੇ ਦੇਖਦੇ ਆ ਕੀ ਪ੍ਰੋਬਲਮ ਆ। ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ, ਸੋ ਆਜੋ ਜੀ।
ਜਦੋਂ ਮੋਟਰ ਕੱਢੀ ਹੈ ਵੀਰੇ, ਉਹ ਉਹ ਮੋਟਰ ਵਾਲਿਆਂ ਦੇ ਮੁਤਾਬਕ ਹੈ, ਕਹਿੰਦਾ ਵੀ ਮ- ਹਲਕੀ ਜਿਹੀ ਉਹ ਹੋਈ ਹੈ ਟਾਈਟ, ਬਸ ਉਹ ਤੋਂ ਬਾਅਦ ਜਦੋਂ ਮਾੜੀ ਜਿਹੀ ਰਿਸਕ ਗਈ ਬਸ ਫੇਰ ਨਹੀਂ ਕੋਈ ਉਹ ਹੋਇਆ।
ਨੀਂਦ ਨਹੀਂ ਪਿਆ ਅੱਜ?
ਨਾ ਵੀਰੇ।
ਕਿੰਨਾ ਹੋ ਗਿਆ?
ਇੱਕ ਸੌ ਅੜਤਾਲੀ।
ਚੱਲ।
ਬੜਾ ਤਾਂ ਚੱਕ ਸਾਡਾ ਜਾਣ ਦੇ। ਇੱਕ ਸੌ ਅੱਸੀ ਕੁ ਤੋਂ ਸ- ਬਸ ਹੌਲੀ ਚੱਲੀ, ਹੌਲੀ ਚੱਲੀ ਹੁਣ। ਕਿੰਨਾ ਹੋ ਗਿਆ?
ਇੱਕ ਸੌ ਸਤੱਤਰ।
ਹੌਲੀ ਚੱਲੀ ਚੱਲ। ਹਾਂ ਅਮਰੀਕ ਭਾਈ, ਠੀਕ ਆ। ਇੱਕ ਮਿੰਟ ਬਾਅਦ ਫੋਨ ਕਰਦਾ ਤੈਨੂੰ ਸਹੀ, ਬਸ ਮਤਲਬ ਦਸ ਕੁ ਮਿੰਟਾਂ ਤੱਕ ਕਰਦਾ, ਬੋਰ ਚੈੱਕ ਕਰ ਰਿਹਾ ਮੈਂ। ਕਿੰਨਾ ਹੋ ਗਿਆ?
ਇੱਕ ਸੌ ਨੱਬੇ।
ਹੌਲੀ ਚੱਲੀ। ਹੌਲੀ ਚੱਲੀ ਜਾਵਾਂ।
ਹੌਲੀ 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 ਚੱਲ। ਕਿੰਨਾ ਹੋ ਗਿਆ?
ਦੋ ਸੌ।
ਸਕਰੀਨ ਸ਼ਾਟ ਲੈ ਲੈਦਾ, ਖੜਾ ਲਾ ਉਰੇ ਲੈ ਲਿਆ। ਕਿੰਨਾ ਹੋ ਗਿਆ ਰੇ?
ਦੋ ਸੌ।
ਚੱਲ ਜਾਣ ਦੇ। ਬਸ ਕਿੰਨਾ ਹੋ ਗਿਆ ਰੇ?
ਦੋ ਸੌ ਚਾਰ ਕੁ ਹੋਇਆ ਯਾਰ। ਸਾਢੇ ਕੁ ਤਿੰਨ।
ਚੱਲ ਜਾਣ ਦੇ ਅੱਗੇ।
ਦੋ ਸੌ ਦਸ।
ਕਿੰਨਾ ਹੋ ਗਿਆ?
ਦੋ ਸੌ ਬਵੰਜਾ।
ਤੋਰੀ ਚੱਲ, ਰੋਕ। ਕਿੰਨਾ ਹੈਗਾ?
ਤਰਵੰਜਾ।
ਕੱਟ ਦੇ ਬਾਰੇ।
ਜੀ ਫਾਈਨਲੀ ਕੈਮਰਾ ਆਪਣਾ ਵੱਜ ਚੁੱਕਿਆ ਹੈਗਾ ਤੇ ਕਰਦੇ ਆ ਕੈਮਰਾ ਬਾਰੇ ਤੇ ਕਰਦੇ ਆ ਤਾਰ ਇਕੱਠੀ ਤੇ ਫਿਰ ਕਰਾਵਾਂਗੇ ਥੋੜੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਤੀ ਅੱਜ ਜੀ ਖੇੜੀ ਤੇ ਜ਼ਿਲ੍ਹਾ ਸੰਗਰੂਰ, ਤੇ ਆਪਾਂ ਬਿੰਦਰ ਬਾਈ ਦੇ ਪਹੁੰਚੇ ਤੇ ਉਰੇ ਬੋਰ ਦੇਖਣ ਵਾਸਤੇ, ਤੇ ਬੋਰ ਆਪਾਂ ਨੇ ਚੈੱਕ ਕਰ ਲਿਆ।
ਹਾਂਜੀ।
ਇਹ ਚੱਲਦੀ ਚੱਲਦੀ ਮੋਟਰ ਤੇ ਕਿਰੇ ਨੇ ਮੰਨ ਲਓ ਰੇਤਾ ਚੱਕ ਲਿਆ ਤੀਗਾ, ਤੇ ਉਸ ਤੋਂ ਬਾਅਦ ਅਸੀਂ ਬੰਦ ਕਰਵਾਤੀ ਤੀ ਮੋਟਰ। ਬੰਦ ਕਰਾਉਣ ਤੋਂ ਬਾਅਦ ਅਸੀਂ ਇਹਨੂੰ ਬੋਰ ਨੂੰ ਚੈੱਕ ਕੀਤਾ ਜੀ ਵੀ ਕਿੱਥੋਂ ਰੇਤਾ ਆਉਂਦਾ ਤੀਗਾ। ਤੇ ਉਹ ਤੋਂ ਬਾਅਦ ਜਦੋਂ ਹੁਣ ਚੈੱਕ ਕਰਿਆ ਆਪਾਂ ਨੇ ਬੋਰ, ਇਹ ਨੌਂ ਇੰਚੀ ਬੋਰ ਹੈਗਾ, ਪਾਣੀ ਲੈਵਲ ਇੱਕ ਸੌ ਅਠਤਾਲੀ ਤੇ ਹੈਗਾ ਉਰੇ, ਤੇ ਦੋ ਸੌ ਤੋਂ ਲੈ ਕੇ ਦੋ ਸੌ ਚਾਰ ਤੱਕ ਬੋਰ ਟੁੱਟਿਆ ਹੋਇਆ ਹੈਗਾ।
ਹਾਂਜੀ। ਹੂੰ।
ਤੇ ਬਾਕੀ ਜਿਹੜਾ ਸਾਰਾ ਬੋਰ ਆ ਦੋ ਸੌ ਚੁਰੰਜਾ ਫੁੱਟ ਤੱਕ ਬੋਰ ਖਾਲੀ ਹੈ, ਬਾਕੀ ਭਰ ਗਿਆ ਥੱਲੋਂ ਟੁੱਟ ਕੇ, ਟੁੱਟਣ ਕਾਰਨ ਬੋਰ। ਤੇ ਇਹਦਾ ਆਪਾਂ ਨੇ ਕੰਮ ਸਟਾਰਟ ਕਰਨਾ ਤੜਕੇ, ਤੇ ਬਾਈਆਂ ਨਾਲ ਗੱਲ ਹੋ ਗਈ ਆਪਣੀ, ਤੇ ਤੜਕੇ ਦਾ ਕੰਮ ਕੰਪਲੀਟ ਕਰ ਦਾਂਗੇ ਜਮਾ।
ਹਾਂਜੀ।
ਮੰਨ ਲਓ ਉਹ ਵੀ ਅਸੀਂ ਵੀਡੀਓ ਬਣਾ ਕੇ ਪਾਵਾਂਗੇ ਅਲੱਗ, ਉਹ ਅਲੱਗ ਬਣਾਵਾਂਗੇ ਵੀਡੀਓ, ਅਲੱਗ ਪਾਵਾਂਗੇ।
ਠੀਕ ਹੈ ਜੀ।
ਮੇਰਾ ਨਾਮ ਹੈ ਮੁਖਤਿਆਰ ਸਿੰਘ ਹੈ। ਜੇ ਕੋਈ ਹੋਰ ਕੰਮ ਕਰਾਉਣਾ ਹੋਵੇ, ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਹੈ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ। ਬਾਕੀ ਸਾਡਾ YouTube ਤੇ ਪੇਜ ਬਣਿਆ ਮੁਖਤਿਆਰ ਨਮੋਲ ਦੇ ਨਾਂ ਤੇ, ਸਰਚ ਮਾਰ ਸਕਦਾ, ਸਾਡੇ ਨਾਲ ਸੰਪਰਕ ਕਰ ਸਕਦਾ।